ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਾਂ ਸਟਾਰਟ ਕਰ ਰਹੇ ਹਾਂ, ਆਪਾਂ ਜਾ ਰਹੇ ਹਾਂ ਜੀ ਪੂਰਨਮਾਸ਼ੀ ਦੇ ਦਿਹਾੜੇ ਤੇ। ਅੱਜ ਪੂਰਨਮਾਸ਼ੀ ਆ ਤੇ ਆਪਾਂ ਜਾ ਰਹੇ ਹਾਂ ਟਾਹਲੀ ਸਾਹਿਬ ਤੇ ਨਾਨਕਸਰ, ਕਿਉਂਕਿ ਆਪਾਂ ਹਰ ਮਹੀਨੇ ਹੀ ਜਾਂਦੇ ਹਾਂ ਤੇ ਅੱਜ ਲੋਹੜੀ ਵੀ ਆ ਤੇ ਅੱਗੇ ਆਪਾਂ ਜਲਦੀ ਚਲ ਜਾਂਦੇ ਹਾਂ ਮਾਰਨਿੰਗ, ਤੇ ਅੱਜ ਥੋੜਾ ਕੰਮ ਕਾਰ ਸੀਗਾ ਤਾਂ ਕਰਕੇ ਆਪਾਂ ਅੱਜ ਲੇਟ ਜਾ ਰਹੇ ਹਾਂ।
Morning morning papa, morning papa,
ਤੇ ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ ਉੱਥੇ ਜਾ ਕੇ, ਤੇ ਜੁੜੇ ਰਹੋ ਵੀਡੀਓ ਦੇ ਨਾਲ।
ਮੰਮਾ ਮਾਰਨਿੰਗ ਮੰਮਾ ਮਾਰਨਿੰਗ।
ਮਾਰਨਿੰਗ ਬੇਟਾ। ਤੇ ਹੁਣ ਆਪਾਂ ਘਰ ਤੋਂ ਨਿਕਲ ਚੁੱਕੇ ਸੀ ਤੇ ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ।
ਹੈਲੋ। ਹਮ ਜਾਂਦੇ ਆ ਵਾਹਿਗੁਰੂ ਦੇ ਪਿੰਡ। ਵਾਹਿਗੁਰੂ ਦਾ ਧਿਆਨ ਸਿੰਘ ਸੀ ਔਰ ਦੋ ਬੈਗ ਮੈਂ ਬੈਂਗਰੂ ਸੀ ਔਰ ਦੋ ਮੰਮੀ
ਜੇ ਕਿਤੇ ਹਰਮਨ ਉਹ ਆ ਗਿਆ ਨਾ ਪੰਪ ਤੇਲ ਵਾਲਾ, ਤਾਂ ਮੁਗਲੈਲ ਪਾਉਣਾ ਯਾਦ ਰੱਖੀ।
ਠੀਕ ਹੈ।
ਬੈਗਰੂ ਸੀ ਔਰ ਦੋ ਬਗਰੂ ਬੈਗਰੂ ਸੀ। ਬੋਲੇ ਵਾਹਿਗੁਰੂ ਸਰ
ਬੋਲੇ ਸੋ ਨਿਹਾਲ ਕਹੀਦਾ ਹੁੰਦਾ Nirvan।
ਹੁਣੇ ਸਤਿ ਸ਼੍ਰੀ ਅਕਾਲ।
ਜੁੜੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਆਪਾਂ ਤੁਹਾਨੂੰ ਅੱਗੇ ਜਾ ਕੇ।
ਬੱਬਰ ਵੀ ਬੱਬਰੀਆ ਬੱਬਰੂਆ ਬੱਬਰਵਾ ਬੱਬਰਵਾ ਮੁੰਨੀ ਮੁੰਨੀ।
ਆਪਾਂ ਹੁਣ ਪਹੁੰਚ ਗਏ ਮਲੇਰਕੋਟਲੇ ਗਰੇਵਾਲ ਚੌਂਕ 'ਚ। ਇਹ ਸਿੱਧਾ ਰਸਤਾ ਪਟਿਆਲੇ ਨੂੰ ਜਾਂਦਾ ਹੈ ਨਾ ਦਲਰਾਜ?
ਹਾਂ, ਨਾਭੇ ਨੂੰ, ਨਾਭੇ ਤੋਂ ਪਟਿਆਲਾ।
ਜਦੋਂ ਮੈਂ ਕਾਲਜ ਜਾਂਦੀ ਹੁੰਦੀ ਸੀ, ਮਤਲਬ ਡਿਊਟੀ ਤੇ ਜਾਂਦੀ ਹੁੰਦੀ ਸੀ ਰਜਿੰਦਰਾ, ਇੱਥੋਂ ਬੱਸ ਚੜ੍ਹਦੀ ਹੁੰਦੀ ਸੀ।
ਅਮਰਗੜ੍ਹ ਬਾਗੜੀਆਂ।
ਮੰਮਾ ਤੁਹਾਨੂੰ ਵੀ ਟੋਇਲਟ ਚ ਡਾਲ ਦੋ, ਤੁਹਾਡੇ ਕੋ ਦੋ ਤੁਮ ਡਾਕਟਰ ਬਣੂਗੇ, ਡਾਕਟਰ।
ਓਕੇ,
ਹਾਂ, ਮੈਂ ਵੀ ਡਾਕਟਰ ਬਣੂੰਗੀ।
ਆ ਦੇਖ, ਇਹ ਆ ਗਿਆ ਗਰੇਵਾਲ ਚੌਂਕ, ਮਲੇਰਕੋਟਲੇ ਦਾ ਗਰੇਵਾਲ ਚੌਂਕ। ਦਰਾ ਇੱਥੇ ਗਰੇਵਾਲ ਹਸਪੀਟਲ ਕਰਕੇ ਗਰੇਵਾਲ ਚੌਂਕ ਪਿਆ ਹੈ।
ਹਾਂ, ਗਰੇਵਾਲ ਹਸਪੀਟਲ ਆ ਗਿਆ।
ਕਿਹੜਾ ਵਾ ਗਰੇਵਾਲ ਹਸਪੀਟਲ? ਇਹ ਤਾਂ ਡਾਕਟਰ ਹਲੀਮਾ ਦਾ ਨਾਲੇ ਨਹੀਂ।
ਉਹ ਪਰਲੇ ਪਾਸੇ ਸੀਗਾ, ਉਰਲੇ ਪਾਸੇ ਗਰੇਵਾਲ ਦਾ ਹੀ ਸੀਗਾ ਹਸਪਤਾਲ, ਇਹਨੂੰ ਤਾਂ ਹੀ ਗਰੇਵਾਲ ਚੌਂਕ ਕਹਿਣ ਲੱਗ ਗਏ।
ਹਾਂ, ਗਰੇਵਾਲ ਇਹ ਚੇਂਜ ਹੋ ਗਿਆ ਮੈਨੂੰ ਲੱਗਦਾ। ਉਹਦੇ
ਹਾਂ, ਉਹ ਤਾਂ ਮਰ ਮੁਰ ਗਿਆ ਉਹ ਵਿਚਾਰਾ,
ਬੜਿੰਗ ਬਣ ਗਿਆ ਹੁਣ, ਬੜਿੰਗ ਮਲਟੀ ਸਪੈਸ਼ਲਿਟੀ ਹਸਪੀਟਲ।
ਕਾਫੀ ਉਮਰ ਦਾ ਸੀ ਉਹ ਤਾਂ ਬੰਦਾ।
ਅੱਛਾ ਅੱਛਾ।
ਸਭ ਤੋਂ ਪਹਿਲਾਂ ਇਹੀ ਹੁੰਦਾ ਸੀ ਇੱਥੇ ਹਸਪੀਟਲ ਮਲੇਰਕੋਟਲਾ ਸ਼ਹਿਰ 'ਚ।
ਹੂੰ ਹੂੰ ਗਰੇਵਾਲ ਹਸਪੀਟਲ।
ਆਹ ਤੇ ਲਿਖਿਆ ਆ
ਆ ਹੁਣ ਲਾਏ ਨੇ ਆਹ ਹਨਾ ਫੋਟਾਂ ਜੀਆਂ, ਆਹ ਜੰਗਲੇ ਜਿਹੇ।
ਸਾਹਮਣੇ ਹਰਾ ਨਾਰਾ ਗੁਰਦੁਆਰਾ ਸਾਹਿਬ ਆ ਗਿਆ ਮਲੇਰਕੋਟਲੇ ਦਾ
ਮੱਥਾ ਟੇਕੋ ਮੰਮਾ, ਤੁਮ ਵੀ ਮੱਥਾ ਟੇਕੋ।
ਹਾਂ ਬੇਟਾ, ਇਹ ਆ ਮਲੇਰਕੋਟਲੇ ਦਾ ਹਾਂ ਦਾ ਨਾਰਾ ਗੁਰਦੁਆਰਾ।
ਗੁਰਦੁਆਰਾ।
ਆ ਦੇ ਆ ਹੁਣ ਆਊ ਟਰੱਕ ਯੂਨੀਅਨ।
ਮਮਾ ਆ ਗਿਆ।
ਇਹ ਸਿੱਧਾ ਰਸਤਾ ਧੂਰੀ ਨਹੀਂ ਜਾਂਦਾ ਤੇ ਇੱਧਰ ਨੂੰ ਆਪਾਂ ਮੁੜਾਂਗੇ ਰਾਏਕੋਟ ਨੂੰ, ਹਨਾ? ਬੱਸ ਸਟੈਂਡ ਨੂੰ ਵੀ ਜਾਂਦਾ ਮਲੇਰਕੋਟਲੇ ਤੇ ਉਧਰ ਦੀ ਫਿਰ ਰਾਏਕੋਟ ਨੂੰ ਜਾਂਦਾ। ਜੇ ਇੱਥੋਂ ਸਿੱਧਾ ਜਾਈਏ ਤਾਂ ਧੂਰੀ ਸੰਗਰੂਰ, ਹਨਾ? ਇੱਧਰ ਧੂਰੀ ਸੰਗਰੂਰ, ਇੱਧਰ ਨੂੰ ਆਪਾਂ ਮੁੜ ਕੇ ਜਾਵਾਂਗੇ ਰਾਏਕੋਟ ਨੂੰ। ਇਹ ਲਾਈਟਾਂ ਲਾਈਆਂ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ, ਚੱਲਦੀਆਂ ਤਾਂ ਹੈ ਨਹੀਂ।
ਗਰ
ਆਹ ਮਸ਼ੀਨਾਂ ਵਾਲੇ ਨੇ ਉਰੇ।
ਧਾਰ ਚੋਂ ਜਾਂਦੀ ਨਾ।
ਆਹ ਯੂਨੀਅਨ, ਟਰੱਕ ਯੂਨੀਅਨ। ਇੱਥੇ ਟਰੱਕੇ ਖੜੇ ਹੁੰਦੇ ਨੇ ਜਿੰਨੇ ਹੁੰਦੇ ਨੇ।
ਆ ਗਿਆ।
ਟਰੱਕ ਯੂਨੀਅਨ
ਚਾਚੀ ਅੱਤੇ ਉੱਤੇ ਵੀ ਸੀ ਕਾਂ ਤੇ ਉੱਡਾ ਵੱਡਾ
ਮਲੇਰਕੋਟਲੇ ਸ਼ਹਿਰ ਦੀ ਟਰੱਕ ਯੂਨੀਅਨ ਹੈ ਇਹ।
ਫਿਰ ਕਾਂ ਤੇ ਵੀ ਆ।
ਅਸੀਂ ਹੁਣ ਪਹੁੰਚ ਚੁੱਕੇ ਹਾਂ ਜੀ ਟਾਹਲੀ ਸਾਹਿਬ। ਬਹੁਤ ਭੀੜ ਹੁੰਦੀ ਹੈ ਇੱਥੇ, ਕਾਫੀ ਰਸ਼ ਅੱਜ ਵੀ ਹੈ ਨਾ ਅੰਦਰ।
ਬਹੁਤ ਜ਼ਿਆਦਾ ਰਸ਼ ਹੁੰਦਾ ਇੱਥੇ ਕਿਉਂਕਿ ਦੁਕਾਨਾਂ ਵੀ ਬਹੁਤ ਲੱਗਦੀਆਂ ਨੇ ਆਲੇ ਦੁਆਲੇ। ਕੱਪੜਾ ਕੁੱਪੜਾ, ਕੋਟ ਭੂਰੇ ਸਾਰਾ ਕੁਝ ਮਿਲ ਜਾਂਦਾ, ਭਾਂਡੇ, ਕੋਈ ਵੀ ਚੀਜ਼ ਲੈਣੀ ਹੋਵੇ ਘਰ ਵਾਸਤੇ ਬੰਦੇ ਨੇ, ਸਸਤੀ ਵੀ ਮਿਲਦੀ ਆ ਨਾਲੇ ਟੱਬ ਟੁੱਬ।
ਮੈਨੂੰ ਤਾਂ ਡਰ ਹੀ ਬਹੁਤ ਲੱਗਦਾ ਹੁੰਦਾ ਇੱਥੋਂ ਵੀ ਕਿਸੇ ਦਾ ਪੈਰ ਪੂਰੀ ਨਾ ਆ ਜਾਏ ਥੱਲੇ।
ਵੈਸੇ ਤਾਂ ਊਂ ਵਧੀਆ ਹੁੰਦਾ ਰਾਹ, ਪਰ ਜਿਹੜੀਆਂ ਆਲੇ ਦੁਆਲੇ ਆਹ ਦੁਕਾਨਾਂ ਲੱਗ ਜਾਂਦੀਆਂ ਨੇ ਨਾ, ਇਹ ਜਗ੍ਹਾ ਰੋਕ ਲੈਂਦੀਆਂ ਨੇ।
ਅੱਜ ਫੇਰ ਵੀ ਘੱਟ ਆ। ਨਹੀਂ, ਅੱਜ ਦਲਰਾਜ ਅੱਗੇ ਨਾਲੋਂ ਫੇਰ ਵੀ ਘੱਟ ਆ ਰਸ਼।
ਫੋਨ ਨਾ ਬਾਬਾ
ਖੋਣੇ ਲੈ ਲਈ,
ਲੋਕ ਸਵੇਰੇ ਵੀ ਟੇਕ ਜਾਂਦੇ ਨੇ ਮੱਥਾ, ਫਿਰ ਅਗਲਾ ਕਹਿ ਜਾਂਦਾ ਵੀ
ਲੈ ਲਈ ਖੋਣੇ। ਅੱਜ ਇੱਕ ਲੋਹੜੀ ਕਰਕੇ ਲੋਕੀ, ਹਾਂ।
ਲੋਹੜੀ ਦਾ ਕਰਕੇ ਵੀ ਚੱਲੀਏ ਟਾਈਮ ਨਾਲ ਘਰੇ। ਹਰੇਕ ਨੂੰ ਆਏ ਹੁੰਦਾ ਆਪਦੇ ਘਰੇ ਹਨਾ ਬੈਠਣ ਦਾ ਚਾਅ ਹੁੰਦਾ ਵੀ ਧੂਈ ਲਾ ਕੇ ਬੈਠੀਏ ਆਪਾਂ।
ਟਮਾਟਰ ਟਮਾਟਰ ਬਣ ਰਿਹਾ
ਅਗਲਾ ਕਹਿੰਦਾ ਵੀ ਕੰਮ ਕੁੰਮ ਨਿਬੇੜ ਕੇ ਟਾਈਮ ਨਾਲ ਵਿਹਲੀ ਹੋ ਜਾਂਗੇ। ਬਾਬੇ ਠੋਕ ਨਾ ਦਈਂ ਤੂੰ, ਲੱਕੜ ਦਾ ਹੋਆ ਇਹਦੇ ਕੋਲ।
ਆਹ ਦੇਖੋ, ਆਹ
ਮੰਗਲਵਾਰ
ਲੋਕੀ ਵਿਚਾਲੇ ਹੀ ਲਾ ਕੇ ਗੱਡੀ ਨਾ ਚਲੇ ਜਾਂਦੇ ਨੇ।
ਹੋਰ ਯਾਰ
ਇਹ ਵਾਲੀ ਸਾਰੇ ਵੀ ਮਿਲਦੇ ਆ।
ਮੈਂ ਹੌਲੀ ਚੱਲੋ, ਮੈਨੂੰ ਤਾਂ ਡਰ ਲੱਗਦਾ ਆ ਆ ਨੇੜੇ ਜੇ ਨੂੰ ਆਉਂਦੀ ਆ, ਹੋਰ ਥੱਲੇ ਥੁੱਲੇ ਆ ਗਈ ਫੇਰ।
ਵਿੱਚ ਵਿੱਚ ਬੂੰਦਾਂ ਖੁੱਲੀਆਂ ਵੀ ਛੱਡੀ ਫਿਰਦੀਆਂ ਨੇ ਹਨਾ।
ਥੱਲੇ ਥੱਲੇ ਬੁੰਦਾ ਵੀ ਥੋਲੀਆਂ ਆਈਆਂ ਨੇ।
ਆ ਦੇਖ ਹੁਣ ਕਿੰਨੀ ਭੀੜ ਹੋ ਗਈ ਇੱਥੇ।
ਪਾਪਾ ਆ ਰਹੇ।
ਅੱਜ ਪਾਰਕਿੰਗ 'ਚ ਤਾਂ ਸਪੇਸ ਆ।
ਉਹ ਫਿਰ ਉਹੀ ਯਾਰ ਮੋਟਰਸਾਈਕਲ ਸਕੂਟਰ ਵਾਲਿਆਂ ਦੀ, ਤੁਰਨ ਫਿਰਨ ਵਾਲਿਆਂ ਦੀ ਬਾਹਲੀ ਭੀੜ ਆ।
ਉਧਰ ਲਾ ਲਓ ਨੇੜੇ ਜੇ।
ਗੱਡੀ ਵਾਲਿਆਂ ਦੀ ਤਾਂ ਘੱਟੇ ਆ। ਉਹਦੇ ਬਾਬਾ ਕਹਿੰਦਾ ਇੱਧਰ ਲਾਓ ਇਹਨੂੰ।
ਯਾਰ ਉਧਰ ਜਗ੍ਹਾ ਉਹਦੇ।
ਯਾਰ ਬਾਬੇ ਦੀ ਡਿਊਟੀ ਆ ਹਰਮਨ ਇੱਥੇ।
ਡਿਊਟੀ ਨਹੀਂ ਹੈਗੀ ਵਿਚਾਰੇ ਦੀ।
ਮੰਮਾ, ਪਾਪਾ, ਪਾਣੀ ਪੀਣਾ ਮੈਂ।
ਉਹ ਫੁੱਲ ਦੇਖ ਕਿੰਨੇ ਸੋਹਣੇ ਫੁੱਲ ਖਿਲੇ ਹੋਏ ਨੇ ਸਾਰੇ। ਇਹਨੂੰ ਬਰਫ਼ ਦੇ ਫੁੱਲ ਕਹਿੰਦੇ ਹੁੰਦੇ ਸੀ ਪਹਿਲਾਂ, ਬਰਫ਼ ਦੇ ਫੁੱਲ।
ਕਿਹੜੇ?
ਬਾਪੂ ਦੇ।
ਹੁਣ ਅਸੀਂ ਟਾਹਲੀ ਸਾਹਿਬ ਮੱਥਾ ਟੇਕ ਲਿਆ ਤੇ ਹੁਣ ਆਪਾਂ ਜਾ ਰਹੇ ਹਾਂ ਨਾਨਕਸਰ ਮੱਥਾ ਟੇਕਣ ਦੇ ਲਈ।
ਮੰਮਾ, ਗਏ ਸਰ ਕਿਦੋਂ ਜਾਵਾਂਗੇ?
ਫਤਿਹਗੜ੍ਹ ਸਾਹਿਬ ਆਪਾਂ ਬੇਟਾ ਫੇਰ ਜਾਵਾਂਗੇ ਕਿਸੇ ਦਿਨ, ਜਾਂ ਸੰਗਰਾਂਦ ਨੂੰ ਜਾਵਾਂਗੇ ਜਾਂ ਉੱਦਾਂ ਜਾਵਾਂਗੇ ਮੱਥਾ ਟੇਕਣ।
ਚਲੋ। ਹਾਂ।
ਜਦੋਂ ਤੂੰ ਕਹੇਂਗਾ ਆਪਾਂ ਉਦੋਂ ਚੱਲ ਜਾਂਗੇ, ਠੀਕ ਆ?
ਹਾਂ।
ਠੀਕ ਆ Nirvan? ਕਿੱਥੇ ਜਾਣਾ ਤੂੰ?
ਮੈਂ ਜਾਣਾ ਗਏ ਸਰ।
ਫਤਿਹਗੜ੍ਹ ਸਾਹਿਬ। ਜਾਵਾਂਗੇ। ਚਲੋ ਉੱਥੇ ਜਾ ਕੇ ਕਰਵਾਉਂਦੇ ਹਾਂ ਹੁਣ ਤੁਹਾਨੂੰ ਦਰਸ਼ਨ ਆਪਾਂ ਨਾਨਕਸਰ ਗੁਰਦੁਆਰਾ ਸਾਹਿਬ ਦੇ।
ਗਏ ਸਰ।
ਜਿਹੜਾ ਲੋਹੇ ਜਿਹੇ ਵਾਲਾ ਨਹੀਂ ਹੁੰਦਾ ਉੱਚਾ ਜਿਹਾ ਪੁਲ, ਉਹ ਬਣਾਉਣਗੇ।
ਇਹ ਅਖਾੜੇ ਦਾ ਪੁਲ ਆ ਨਾ, ਬਹੁਤ ਟ੍ਰੈਫਿਕ ਹੁੰਦੀ ਆ ਤੇ ਇੱਕ ਪਾਸੇ ਚੱਲ ਪੈਂਦੀ ਆ, ਦੂਸਰੇ ਪਾਸੇ ਖੜ ਜਾਂਦੀ ਆ। ਆਹ ਦੇ ਆ ਪੁਲ ਦਾ ਸਮਾਨ ਹੀ, ਪਰ ਆਹ ਇੱਧਰ ਕਾਹਤੋਂ ਐਵੇਂ ਬਣਾ ਬਣਾ ਕੇ ਰੱਖਦੇ ਆ?
ਇਹਦੇ ਤੇ ਲਿਆ ਕੇ ਤਾਰਨਾ ਫਿਰ ਇੱਥੇ, ਹੁਣ ਉਧਰੋਂ ਉੱਥੇ, ਇੱਥੇ ਇੱਧਰ। ਆਹ ਦੇ ਸਾਰਾ ਬਣੀ ਜਾਂਦਾ ਸਾਰਾ।
ਅੱਛਾ ਅੱਛਾ, ਠੀਕ ਆ।
ਬਣਾ ਹੀ ਰੱਖਿਆ ਇਹਨਾਂ ਨੇ, ਬਣਾਇਆ ਹੋਇਆ ਸਾਰਾ ਸਮਾਨ ਪੁਲ ਦਾ।
ਹੂੰ
ਤੇ ਪੁਲ ਲਾਉਣਗੇ।
ਹੂੰ ਆਓ ਫਿਰ ਟ੍ਰੈਫਿਕ ਤਾਂ ਨਹੀਂ ਹੋ ਜਾਂਦੀ ਇੱਥੇ।
ਇਹ ਡੈਮ ਆ ਬਿਜਲੀ।
ਹੁਣ ਅਸੀਂ ਪਹੁੰਚ ਗਏ ਨਾਨਕਸਰ। ਇਹ ਆਪਾਂ ਬੈਕ ਸਾਈਡ ਤੋਂ ਦੀ ਗੱਡੀ ਖੜਾ ਕੇ ਇੱਧਰ ਦੀ ਆਉਂਦੇ ਹੁੰਦੇ ਹਾਂ ਮੱਥਾ ਟੇਕਣ ਦਰਬਾਰ ਸਾਹਿਬ। ਤੇ ਬਣੇ ਰਹੋ ਵੀਡੀਓ ਦੇ ਨਾਲ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਕਰੋ ਦਰਸ਼ਨ ਗੁਰਦੁਆਰਾ ਨਾਨਕਸਰ ਦੇ।
ਹਾਂ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਤੇ ਆਪਾਂ ਲੈ ਰਹੇ ਹਾਂ ਆਨੰਦ ਧੂਈ ਦਾ, ਤੇ ਤੁਸੀਂ ਵੀ ਲਓ ਸਾਰੇ ਭਰਾ।
ਅੱਜ ਹੈਪੀ ਲੋਹੜੀ ਹੈ।
ਆਹ ਦੇਖੋ ਗੁਰਵਿੰਦਰ ਵੀਰ ਬੈਠਾ ਆਪਣਾ।
ਹੈਪੀ ਲੋਹੜੀ।
ਉਹ ਸਾਡੀ ਬਾਹਨ ਬੈਠੀ ਆ, ਸਾਡਾ ਨਰੈਣ, ਉਹ ਸਾਡਾ ਸੁਰੇਸ਼।
Happy Lohri, happy Lohri, happy Lohri, hello hello, happy Lohri.
Lohri ਵੀ ਲੋਹੜੀ, ਸਾਡਾ ਮੁੰਡਾ ਚੜਿਆ ਘੋੜੀ। ਅੱਗੇ ਆਹ ਗੀਤ ਗਾਉਂਦੇ ਹੁੰਦੇ ਸੀਗੇ, ਘੋੜੀ ਚੜ੍ਹ ਕੇ ਤੀਰ ਚਲਾਇਆ, ਤੀਰ ਲੱਗਿਆ ਤਿੱਤਰ ਦੇ, ਤਿੱਤਰ ਕਹਿੰਦਾ ਚਾਮ ਆ ਵੀ ਚਾਮ ਆ। ਹੁਣ ਆਉਂਦਾ ਸੇਕ ਇਹਦਾ ਪੂਰਾ, ਦੇਖੋ ਆਉਂਦਾ ਆਨੰਦ।
ਉਹ ਥਾਲ ਚੱਕ ਲਓ, ਥਾਲ ਬਚ ਜਾਣਾ, ਥਾਲ ਕਾਲਾ ਹੋ ਜਾਣਾ।
ਆਹ ਸਾਡੀਆਂ ਸੰਗਤਾਂ ਬੈਠੀਆਂ ਨੇ।
ਹੁਣ ਤਾਂ ਉਹੀ ਰਹਿ ਗਿਆ, ਮਿਊਜ਼ਿਕ ਹੀ ਰਹਿ ਗਿਆ।
ਹੁਣ ਤਾਂ ਕੋਈ ਨਹੀਂ ਗਾਉਂਦਾ ਹੈਗਾ।
ਉਹ ਤਾਂ YouTube ਤੇ ਹੀ ਆ ਜਾਣੀ, ਉਹ ਤੇ ਹੀ ਦੇਖ ਜਾਣਾ ਸਾਰਿਆਂ ਨੇ।
ਨੁੰਨੀ ਨਿੰਨੀਆ ਟੁੰਨੀ ਨਿੰਨੀਆ ਦੁਨੀਆ ਨਾਨੀਆ ਨੁੰਨੀ ਨਾਨੀਆ ਦੁਨੀਆ ਨਾਨੀਆ ਦੁਨੀਆ ਨਾਨੀਆ ਦੁਨੀਆ ਨਾਨੀਆ।
ਬਹਿ ਜਾ ਨਰੈਣ ਕੋਲੇ, ਬਹਿ ਜਾ। ਸੇਕ ਵੱਧ ਆਉਂਦਾ।
ਝੋਲੀ ਮਚਾਈ ਆ, ਰੇਹੂ ਵਾਲੀ ਸੇਕ ਆਊਗਾ ਹੀ।
ਰਿਓ ਵਾਲੀ ਝੋਲੀ ਉਹ ਚੱਕ ਕੇ ਪੱਟੇ।